ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਅੱਜ ਆਪਾਂ ਚਰਿੱਤਰੋਪਾਖਿਆਨ ਦੇ ਚਰਿੱਤਰ ਨੰਬਰ ਇਕਿਆਸੀ ਦਾ ਦੂਸਰਾ ਭਾਗ ਕਰਾਂਗੇ। ਪਿਛਲੇ ਭਾਗ ਦੇ ਵਿੱਚ ਆਪਾਂ ਦੇਖਿਆ ਕਿ ਕਿਵੇਂ ਰਾਣੀ ਨੇ ਉਹ ਜੋਗੀ ਜਿਹੜਾ ਰਾਜੇ ਨੂੰ ਭਟਕਾ ਕੇ ਜੰਗਲ ਚ ਜਾਣਾ ਚਾਹੁੰਦਾ ਸੀ, ਉਹਨੇ ਉਹਨੂੰ ਕਿਸ ਤਰ੍ਹਾਂ ਧਰਤੀ 'ਚ ਦੱਬ ਕੇ ਤੇ ਰਾਜੇ ਨੂੰ ਕਿਹਾ ਕਿ ਤੇਰੇ ਗੁਰੂ ਨੇ ਆਪਣੇ ਉੱਤੇ ਮਿੱਟੀ ਲੈ ਲਈ ਹੈ ਤੇ ਉਹ ਜਾਣ ਤੋਂ ਪਹਿਲਾਂ, ਮਰਨ ਤੋਂ ਪਹਿਲਾਂ ਉਹਨੇ ਮੈਨੂੰ ਕੁਝ ਕੁਝ ਗੱਲਾਂ ਆਖੀਆਂ ਸੀ। ਉਸਨੇ ਕਿਹਾ ਸੀ ਕਿ ਮੇਰੀ ਗੱਲ ਰਾਜ ਨੂੰ ਆਖ ਦੇਣਾ ਕਿ ਤੁਸੀਂ ਘਰ ਵਿੱਚ ਹੀ ਬੈਠਣਾ, ਇਹਨਾਂ ਰਾਣੀਆਂ ਨੂੰ ਦੁੱਖ ਨਹੀਂ ਦੇਣਾ, ਰਾਜ ਤੇ ਯੋਗ ਦੋਹਾਂ ਨੂੰ ਹੀ ਭੋਗਣਾ। ਫਿਰ ਮੈਨੂੰ ਇੱਕ ਗੱਲ ਇਹ ਵੀ ਕਹੀ ਕਿ ਜੇ ਰਾਜਾ ਤੁਹਾਡੇ ਅਨੁਸਾਰ ਨਾ ਕਰੇ ਤਾਂ ਪਿੱਛੋਂ ਉਸ ਨੂੰ ਕਹਿਣਾ ਕਿ ਰਾਜਾ ਜੀ ਦਾ ਤਪ ਹਰ ਲਿਆ ਜਾਵੇਗਾ। ਮਤਲਬ ਉਹ ਜਿਵੇਂ ਮੈਂ ਕਹਿੰਦਾ ਉਵੇਂ ਹੀ ਕਰੇ, ਰਾਜ ਵਿੱਚ ਰਹਿ ਕੇ ਤਪ ਕਰੇ, ਰਾਜ ਨੂੰ ਤਿਆਗੇ ਨਾ। ਤੇ ਜੋ ਕਹਿੰਦੀ ਜੋਗੀ ਨੇ ਮੈਨੂੰ ਦੂਸਰੀ ਗੱਲ ਆਖੀ ਸੀ ਉਹ ਮੈਂ ਤੈਨੂੰ ਬਾਅਦ ਚ ਕਹਾਂਗੀ, ਜਿਹਨਾਂ ਤੇਰੇ ਸਾਰੇ ਭਰਮ ਚੱਕੇ ਜਾਣਗੇ, ਪਰ ਫਿਲਹਾਲ ਤੂੰ ਜਿਹੜੀ ਰਾਜ ਨੂੰ ਛੱਡਣ ਦੀ ਇਹ ਗੱਲ ਮਨੋਂ ਟਾਲ ਦੇ। ਤੁਸੀਂ ਪੁੱਤਰ, ਬਾਲਕ, ਨੌਜਵਾਨ, ਇਸਤਰੀ ਠਾਠ ਬਾਠ ਛੱਡ ਰਹੇ ਹੋ, ਸਭ ਇਸ ਤਰ੍ਹਾਂ ਦਾ ਜਿਹੜਾ ਇੱਕ ਸੁੱਤਾ ਕੰਮ ਹੈ, ਇਹਦੇ ਨਾਲ ਰਾਜ ਵੀ ਚਲਾ ਜਾਏਗਾ, ਅਸੀਂ ਸਾਰੇ ਬਰਬਾਦ ਹੋ ਜਾਵਾਂਗੇ। ਦੇਖ ਤੇਰੇ ਪੁੱਤਰ ਧਰਤੀ ਤੇ ਰੋ ਰਹੇ ਨੇ, ਲੋਟਪੋਟ ਹੋ ਰਹੇ ਨੇ, ਇਸ ਤਰ੍ਹਾਂ ਵਿਰਲਾਪ ਕਰ ਰਹੇ ਨੇ, ਭਾਈ ਭਰਾ ਨੌਕਰ ਸਭ ਰੋ ਰਹੇ ਨੇ ਕਿ ਰਾਜ ਦਾ ਜਿਹੜਾ ਬੰਸ ਕੋਲੋਂ ਰਾਜ ਚਲਿਆ ਜਾਵੇਗਾ, ਕਿਸੇ ਹੋਰ ਦੇ ਹੱਥ ਆ ਜਾਵੇ, ਕੋਈ ਵੈਰੀ ਦੁਸ਼ਮਣ ਆ ਜਾਵੇਗਾ, ਕੋਈ ਮਾੜਾ ਰਾਜਾ ਆ ਗਿਆ ਤੇ ਪ੍ਰਜਾ ਦੇ ਉੱਤੇ ਨੁਕਸਾਨ ਵੀ ਕਰ ਸਕਦਾ ਹੈ। ਦੂਸਰੇ ਪਾਸੇ ਜਿਹੜੇ ਜੋਗੀ ਦੇ ਚੇਲੇ ਸੀ ਉਹ ਖੁਸ਼ ਹੋ ਰਹੇ ਸੀ ਵੀ ਜਿਹੜਾ ਰਾਜਾ ਇਹ ਸਾਡੇ ਵਿੱਚ ਆ ਜਾਏਗਾ, ਇੱਕ ਤੇ ਖਾਣ ਪੀਣ ਦੇ ਲਾਲੇ ਜਿਹੜੇ ਉਹ ਮੁੱਕ ਜਾਣਗੇ, ਦੂਜਾ ਜਦ ਦਰ ਦਰ ਮੰਗਾਂਗੇ ਵੀ ਸਾਡੇ ਨਾਲ ਮੰਗੇਗਾ ਤੇ ਇਹਦੇ ਮੰਗਣ ਨਾਲ ਸ਼ਾਇਦ ਜ਼ਿਆਦਾ ਪੈਸੇ ਸਾਨੂੰ ਆ ਜਾਣਗੇ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਹਨਾਂ ਦੇ ਗੁਰੂ ਨਾਲ ਕੀ ਹੋ ਚੁੱਕਿਆ ਹੈ। ਉਹਨਾਂ ਨੂੰ ਸੀ ਵੀ ਸਾਡੇ ਜਥੇ ਵਿੱਚ, ਸਾਡੇ ਵਿੱਚ ਇੱਕ ਰਾਜਾ ਵੱਡਾ ਬੰਦਾ ਆ ਜਾਏਗਾ। ਜਿਵੇਂ ਸਾਰੇ ਜਿੰਨੇ ਵੀ ਆ ਸਾਧ ਸੂਧ ਤੁਰੇ ਫਿਰਦੇ ਨੇ ਸਾਧਾਂ ਦੇ ਵਗ, ਇਹਨਾਂ ਦੀ ਅੱਖ ਸੰਗਤ ਵਿੱਚ ਬੈਠੇ ਕਿਸੇ ਨਾ ਕਿਸੇ ਵੱਡੇ ਬੰਦੇ ਤੇ ਹੁੰਦੀ ਵੀ ਕਿਸੇ ਤਰੀਕੇ ਇਹ ਮੇਰੇ ਪਿੱਛੇ ਲੱਗ ਜੇ। ਸੋ ਇਹ ਹਰੇਕ ਦਾ ਇਹ ਲਾਲਸਾ ਹੁੰਦੀ ਹੈ ਵੀ ਮੇਰਾ ਚੇਲਾ ਵੱਡਾ, ਮੇਰਾ ਚੇਲਾ ਬਾਦਲ, ਮੇਰਾ ਚੇਲਾ ਫਲਾਨਾ ਢਿਮਕਾਣਾ। ਸੋ ਇਸੇ ਪ੍ਰਕਾਰ ਇਹ ਵੀ ਇਦਾਂ ਹੀ ਹੈ। ਸੋ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਸ ਇਸਤਰੀ ਨੇ, ਰਾਜੇ ਦੀ ਉਸ ਔਰਤ ਨੇ ਉਹਨੂੰ ਮਾਰ ਕੇ ਤੇ ਜ਼ਮੀਨ 'ਚ ਗੱਡ ਦਿੱਤਾ ਹੈ। ਰਾਜਾ ਉਹਨੂੰ ਉਹ ਰਾਜੇ ਨੂੰ ਰੋਕਦੀ ਹੈ। ਰਾਜਾ ਕਹਿੰਦਾ ਤੈਨੂੰ ਬ੍ਰਹਮ ਗਿਆਨ ਦਾ ਤੈਨੂੰ ਪਤਾ ਨਹੀਂ ਹੈ, ਬ੍ਰਹਮ ਦਾ ਤੈਨੂੰ ਤੱਤ ਦਾ ਤੈਨੂੰ ਭੇਦ ਨਹੀਂ ਪਤਾ। ਉਹ ਕਹਿੰਦਾ ਹੈ ਕਿ ਸੰਸਾਰ ਦੀ ਖੇਡ ਉੱਡੀ ਹੈ, ਜੇ ਮਾਤਾ ਹਿੱਤ ਕਰਕੇ ਬੱਚੇ ਨੂੰ ਖਿਡਾਉਂਦੀ ਹੈ ਪਰ ਕਾਲ ਉਹਦੇ ਸਿਰ ਤੇ ਖੜੋਤਾ ਰਹਿੰਦਾ ਹੈ। ਮਾਤਾ ਸਮਝਦੀ ਹੈ ਕਿ ਮੇਰਾ ਪੁੱਤ ਵੱਡਾ ਹੋ ਰਿਹਾ, ਪਰ ਇਹ ਨਹੀਂ ਸਮਝਦੀ ਕਿ ਮੌਤ ਨੇੜੇ ਆ ਰਹੀ ਹੈ। ਜਨਨੀ ਜਾਨਤ ਸੁਤ ਬੜਾ ਹੋਤ ਹੈ, ਇਤਨਾ ਭੀ ਨਾ ਜਾਣਤ ਦਿਨ ਦਿਨ ਅਵਧ ਘਟ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਹੈ।
ਫਿਰ ਕਹਿੰਦਾ ਕਿ ਕੌਣ ਮਾਤਾ ਪਤਨੀ ਪੁੱਤਰ, ਇਹ ਕੀ ਹੈ ਸਾਰੇ? ਅਸਲ 'ਚ ਇਹ ਪੰਜਾਂ ਤੱਤਾਂ ਦਾ ਸਰੀਰ ਹੈ, ਚਾਰ ਦਿਨ ਦਾ ਤਮਾਸ਼ਾ, ਅੰਤ ਨੂੰ ਮਿੱਟੀ ਨੇ ਮਿੱਟੀ 'ਚ ਰਲ ਜਾਣਾ ਹੈ। ਜਦੋਂ ਪ੍ਰਾਣੀ ਪਹਿਲਾਂ ਜਨਮ ਲੈਂਦਾ, ਬਚਪਨ ਵਿੱਚ ਆਪਣਾ ਹਿੱਸਾ ਗਵਾ ਲੈਂਦਾ, ਫਿਰ ਜਵਾਨੀ ਨਸ਼ੇ ਵਿਕਾਰਾਂ ਚੱਲ ਜਾਂਦੀ ਹੈ, ਬ੍ਰਹਮ ਤੱਤ ਪਛਾਣਦਾ ਨਹੀਂ, ਬ੍ਰਹਮ ਜਦ ਬਿਰਧ ਹੁੰਦਾ ਹੈ ਤਾਂ ਸਰੀਰ ਕੰਬਣ ਲੱਗ ਪੈਂਦਾ ਹੈ, ਨਾਮ ਜਪਿਆ ਨਹੀਂ ਜਾਂਦਾ, ਫਿਰ ਤੇ ਉਹ ਹਾਲਤ ਹੋ ਜਾਂਦੀ ਹੈ ਕਬੀਰ ਬੇੜਾ ਜਰਜਰਾ ਫੂਟੈ ਛੇਕ ਹਜ਼ਾਰ ਵਾਲੀ ਕਹਾਣੀ ਬਣ ਜਾਂਦੀ ਹੈ ਉੱਥੇ। ਫਿਰ ਕਹਿੰਦਾ ਹੈ ਕਿ ਫਿਰ ਭਗਵਾਨ ਦੇ ਭਜਨ ਤੋਂ ਬਗੈਰ ਜਿਹੜਾ ਸਰੀਰ ਹੈ ਪਾਪਾਂ ਨਾਲ ਗਰਸਿਆ ਜਾਂਦਾ ਹੈ। ਮਿਰਤ ਲੋਕ ਵਿੱਚ ਆ ਕੇ ਦੇਖੋ, ਉੱਥੇ ਲਫ਼ਜ਼ ਵਰਤਿਆ ਮਿਰਤ ਲੋਕ, ਮਿਰਤ ਮਰਨ ਲਿਖਾਏ ਮੰਡਲ ਮਹਿ ਆਏ, ਮਿਰਤ ਮੰਡਲ, ਇਹ ਮਿਰਤ ਲੋਕ ਹੈ ਜਿਹੜੇ, ਚਲੋ ਇਹ ਖੈਰ ਇੱਕ ਹੋਰ ਵਿਸ਼ੇ ਤੇ ਫਿਰ ਗੱਲ ਕਰਾਂਗੇ ਆਪਾਂ। ਸੋ ਮਿਰਤ ਲੋਕ ਵਿੱਚ ਆ ਕੇ ਬਾਲਕ ਬਿਰਧ ਜਾਂ ਰਾਜਾ ਪ੍ਰਜਾ ਉੱਚਾ ਨੀਵਾਂ ਕੋਈ ਨਹੀਂ ਜਿਉਂਦਾ, ਇੱਥੇ ਕੋਈ ਨਹੀਂ ਬਚਦਾ, ਸਾਰੇ ਸਭ ਕੋਈ ਆਈ ਵਾਰੀ ਹੈ, ਸਭ ਆਪਣੇ ਰਾਜ ਭੋਗ ਕੇ ਚਲੇ ਜਾਂਦੇ ਨੇ। ਰਾਣੀ ਬੋਲ ਸੁਣ ਕੇ ਬੇਸੁੱਧ ਹੋ ਕੇ ਜ਼ਮੀਨ ਤੇ ਡਿੱਗ ਪੈਂਦੀ, ਜਿਵੇਂ ਕਿਸੇ ਨਸ਼ਾ ਕਰਕੇ ਪੋਸਤੀ ਪਿਆ ਹੋਵੇ ਨਾ। ਫਿਰ ਉਹ ਜ਼ਿੱਦ ਕਰਦੀ ਹੈ, ਕਹਿੰਦੀ ਨਹੀਂ ਮੈਂ ਤੇਰੇ ਤੋਂ ਬਗੈਰ ਨਹੀਂ ਰਹਿ ਸਕਦੀ, ਮੈਂ ਤੇ ਤੂੰ ਅਗਰ ਤੂੰ ਜਾਏਂਗਾ ਤੇ ਮੈਂ ਵੀ ਤੇਰੇ ਨਾਲ ਹੀ ਜਾਵਾਂਗੀ। ਉਹ ਕਹਿੰਦਾ ਕਿ ਉੱਥੇ ਜੰਗਲਾਂ ਦੇ ਵਿੱਚ ਰਹਿਣਾ ਬੜਾ ਔਖਾ ਹੈ। ਪਰ ਰਾਣੀ ਨੇ ਕੀ ਕੀਤਾ ਹੁੰਦਾ, ਰਾਣੀ ਨੇ ਆਪਣੇ ਵਜ਼ੀਰ ਨੂੰ ਕਹਿ ਕੇ ਨਾ ਜੰਗਲਾਂ ਦੇ ਵਿੱਚ, ਬਨਾਂ ਦੇ ਵਿੱਚ, ਘਨੇਰੇ ਬਣ ਦੇ ਵਿੱਚ ਇੱਕ ਮਹਿਲ ਬਣਾਇਆ ਹੁੰਦਾ, ਭਵਨ। ਉਹਦੇ ਉੱਪਰ ਇੱਕ ਛੱਤ 'ਤੇ ਮੋਹਰਾ ਰਖਾ ਕੇ ਇੱਕ ਬੰਦਾ ਬਿਠਾਇਆ ਹੁੰਦਾ ਤੇ ਉੱਤੋਂ ਖਾਲੀ ਹੁੰਦਾ, ਆਵਾਜ਼ ਉਹਦੀ ਗੂੰਜੇ ਤੇ ਥੱਲੋਂ ਉੱਤੇ ਬੰਦਾ ਨਜ਼ਰ ਨਾ ਆਵੇ। ਹੁਣ ਕਿਉਂਕਿ ਉਹਨੇ ਕਿਹਾ ਸੀ ਵੀ ਜੋਗੀ ਕਹਿੰਦਾ ਸੀ ਵੀ ਉਹ ਜੰਗ ਬਨ ਵਿੱਚ ਜਾ ਕੇ ਤੇ ਤਪੱਸਿਆ ਕਰੇ ਤੇ ਮੈਂ ਉੱਥੇ ਆ ਕੇ ਫਿਰ ਉਹਨੂੰ ਮੈਂ ਦਰਸ਼ਨ ਦੇਵਾਂਗਾ ਤੇ ਉਹਨੂੰ ਫਿਰ ਜਿਹੜਾ ਬ੍ਰਹਮ ਗਿਆਨ ਮੈਂ ਉੱਥੇ ਆ ਕੇ ਉਹਨੂੰ ਦੇਵਾਂਗਾ। ਸੋ ਰਾਣੀ ਨੂੰ ਪਤਾ ਹੈ ਕਿ ਮੈਂ ਇਹਦੇ ਨਾਲ ਰਵਾਂਗੀ ਤੇ ਵਾਪਸ ਲੈ ਕੇ ਆ ਸਕਾਂਗੀ, ਨਹੀਂ ਤਾਂ ਇੱਕ ਦਫਾ ਜੰਗਲ ਨੂੰ ਗਿਆ ਸਭ ਕੁਝ ਖਤਮ ਹੋ ਜਾਵੇਗਾ। ਸੋ ਯਤਨ ਕਰਦੀ ਹੈ, ਪਰ ਰਾਜੇ ਤੇ ਉਹਦੀ ਇੱਕ ਨਹੀਂ ਚੱਲਦੀ। ਕਹਿੰਦਾ ਨਾ ਕੋਈ ਮੇਰਾ ਦੇਸ਼ ਹੈ, ਨਾ ਮੈਂ ਕਿਸੇ ਦੇਸ਼ ਦਾ ਰਾਜਾ, ਨਾ ਕੋਈ ਮੇਰਾ ਮਾਂ ਹੈ, ਨਾ ਮੇਰਾ ਪਿਓ, ਨਾ ਮੇਰਾ ਭੈਣ, ਨਾ ਮੇਰਾ ਭਰਾ ਹੈ। ਸ਼ਾਹੀ ਠਾਠ ਬਾਠ ਛੱਡਣਾ ਇਹ ਮੇਰੇ ਮਨ ਨੂੰ ਭਾਉਂਦਾ ਹੈ। ਮਾਤਾ ਦੇ ਗਰਭ ਵਿੱਚ ਆ ਕੇ ਤਾਂ ਪੁਰਸ਼ ਦੁੱਖ ਦੁੱਖ ਪਾਉਂਦਾ, ਇਸ ਯੋਨੀ ਚੋਂ ਨਿਕਲ ਕੇ ਸੰਸਾਰ 'ਚ ਦੁੱਖ ਹੀ ਨੇ। ਪਰ ਉਹ ਰਾਣੀ ਕਹਿੰਦੀ ਵੀ ਇਸ ਇਸ ਗਰਭ ਦੇ ਵਿੱਚੋਂ ਤੇ ਬੜੇ ਬੜੇ ਰਾਜੇ ਪੈਦਾ ਹੋਏ ਨੇ, ਬਿਆਸ ਵਰਗੇ ਸੂਝਵਾਨ ਇਸੇ ਮਾਰਗ ਚੋਂ ਹੀ ਆਏ ਨੇ, ਇਸ ਨੂੰ ਬਿਨਾਂ ਛੋਹੇ ਦੱਸੋ ਕੌਣ ਜਗਤ ਵਿੱਚ ਆਇਆ ਹੈ। ਸੋ ਜਿਸ ਰਸਤੇ ਚੋਂ ਆਇਆ, ਇਸ ਰਸਤੇ ਚੋਂ ਆ ਕੇ ਹੀ ਪਰਮੇਸ਼ਰ ਨੂੰ ਪਾਈਦਾ, ਉਹ ਰਸਤੇ ਨੂੰ ਭੰਡੀਦਾ ਨਹੀਂ ਹੈ। ਹਰੇਕ ਨੂੰ ਗਰਭ ਦੇ ਵਿੱਚੋਂ ਆਉਣਾ ਪੈਂਦਾ। ਉਹਨੇ ਬੜੀਆਂ ਸੂਝਵਾਨ ਵਾਲੀ ਗੱਲਾਂ ਕਹੀਆਂ, ਪਰ ਰਾਜਾ ਜਿਹੜਾ ਉਹਦੇ ਕੰਨ ਤੇ ਕੋਈ ਜੂੰ ਨਾ ਸਰਕੀ, ਉਹਨੂੰ ਸੀ ਵੀ ਮੈਂ ਹੁਣ ਜਾਣਾ ਹੀ ਜਾਣਾ। ਫਿਰ ਉਹ ਰਾਜਾ ਨੂੰ ਕਹਿੰਦਾ ਹੈ ਕਿ ਮੈਂ ਹਿਰਦੇ ਦ੍ਰਿੜ ਕਰ ਲਿਆ ਕਿ ਹੁਣ ਮੈਂ ਇੱਥੇ ਨਹੀਂ ਰਹਿਣਾ, ਮੈਂ ਹੁਣ ਬਨ ਵਿੱਚ ਜਾਵਾਂਗਾ। ਤੇ ਉਹ ਕਹਿੰਦੀ ਦੂਜੀ ਜੋਗੀ ਨੇ ਦੂਜੀ ਗੱਲ ਕਹੀ ਸੀ ਕਿ ਬਨ ਵਿੱਚ ਇੱਕ ਮੰਦਿਰ ਬਣਵਾ ਲਵੋ, ਉੱਥੇ ਬੈਠ ਕੇ ਤਪੱਸਿਆ ਕਰਿਆ ਕਰੋ ਤੇ ਜਦ ਸਮਾਂ ਆਏਗਾ ਤੇ ਮੈਂ ਬ੍ਰਹਮ ਗਿਆਨ ਦੇਵਾਂਗਾ ਤੁਹਾਨੂੰ, ਜਿਹੜਾ ਹੈ ਰਾਜ ਤਿਆਗਣ ਦੀ ਲੋੜ ਨਹੀਂ ਹੈ।
ਸੋ ਰਾਜਾ ਉਹਦੀ ਗੱਲ ਮੰਨ ਲੈਂਦਾ, ਪਰ ਜਦੋਂ ਜਾਣ ਲੱਗਦਾ ਤੇ ਰਾਣੀ ਜ਼ਿੱਦ ਕਰਦੀ ਕਿ ਮੈਂ ਵੀ ਤੇਰੇ ਨਾਲ ਹੀ ਜਾਵਾਂਗੀ, ਮੈਂ ਵੀ ਤੇਰੇ ਨਾਲ ਹੀ ਰਵਾਂਗੀ, ਜਿੱਥੇ ਤੂੰ ਜਾਏਂਗਾ ਉੱਥੇ ਹੀ ਚੱਲੂੰਗੀ ਮੈਂ। ਉਹਨੂੰ ਸਮਝਾਉਂਦਾ ਹੈ ਵੀ ਨਹੀਂ, ਉਹ ਦੋ ਖਿੰਥਾਂ ਮੰਗਵਾਉਂਦੀ, ਕਹਿੰਦੀ ਤੁਸੀਂ ਭੱਕ ਮੈਂ ਪਾਣੀ। ਰਾਜਾ ਕਹਿੰਦਾ ਵੀ ਉੱਥੇ ਜੰਗਲ ਦੇ ਸੱਪ ਨੇ, ਸ਼ੇਰ ਨੇ, ਉੱਥੇ ਬੜੇ ਦੁੱਖ, ਤੂੰ ਇੱਥੇ ਰਹਿ, ਇੱਥੇ ਆਨੰਦ ਮਾਣ, ਇੱਥੇ ਆਪਣੇ ਬੱਚੇ ਜਿਹੜਾ। ਕਹਿੰਦੀ ਆਪਣੇ ਬੱਚੇ ਮੈਂ ਡੋਬ ਦੇਵਾਂਗੀ, ਰਾਜ ਸਭ ਬਰਬਾਦ ਕਰ ਦੇਵਾਂਗੀ, ਸਾਰਾ ਜਿਹੜਾ ਖਜ਼ਾਨਾ ਇਹ ਮੈਂ ਵੰਡ ਦਾਂਗੀ ਸਾਰਿਆਂ ਨੂੰ, ਸਰੀਰ ਤੇ ਮੈਂ ਠੰਡ ਵੀ ਬਰਦਾਸ਼ਤ ਕਰ ਲਾਂਗੀ, ਸਰੀਰ ਤੇ ਮੈਂ ਗਰਮੀ ਵੀ ਬਰਦਾਸ਼ਤ ਕਰ ਲਾਂਗੀ, ਪਰ ਮੁੱਕਦੀ ਗੱਲ ਰਾਜਨ ਮੈਂ ਤੈਨੂੰ ਨਹੀਂ ਛੱਡ ਸਕਦੀ, ਜਿੱਥੇ ਤੂੰ ਜਾਏਂਗਾ ਮੈਂ ਤੇਰੇ ਨਾਲ ਹੀ ਰਵਾਂਗੀ। ਉਹ ਕਹਿੰਦਾ ਤੂੰ ਘਰ ਰਹਿ, ਬੱਚੇ ਪਾਲ, ਰਾਜ ਭਾਗ ਸੰਭਾਲ, ਮੈਨੂੰ ਯਾਦ ਕਰ ਲਿਆ ਕਰੀ, ਮੈਂ ਆ ਜਾਇਆ ਕਰਾਂਗਾ। ਉਹ ਕਹਿੰਦੀ ਨਹੀਂ, ਜਿੱਥੇ ਚੱਲੇਂਗਾ ਮੈਂ ਉੱਥੇ ਤੇਰੇ ਨਾਲ ਰਵਾਂਗੀ। ਸੋ ਮੁੱਕਦੀ ਗੱਲ ਇਹ ਹੈ ਵੀ ਰਾਣੀ ਪੂਰੀ ਜ਼ਿੱਦ ਕਰ ਲੈਂਦੀ ਹੈ ਵੀ ਨਹੀਂ, ਮੈਂ ਇਹਦੇ ਨਾਲ ਰਹਿਣਾ ਹੀ ਰਹਿਣਾ। ਹੁਣ ਉਹਨੂੰ ਪਤਾ ਹੈ ਵੀ ਜੇ ਗਿਆ ਅਗਾਂਹ ਦੀ ਅਗਾਂਹ ਨਿਕਲ ਜਾਏਗਾ, ਵਾਪਸ ਲਿਆਂਦਾ ਤਰੀਕਾ ਤਦ ਤੱਕ ਜਦ ਤੱਕ ਮੈਂ ਇਹਦੇ ਨਾਲ ਹਾਂ, ਵਾਪਸ ਇਹਦੇ ਆਉਣ ਦਾ ਜਿਹੜਾ ਯੋਗ ਤਦ ਤੱਕ ਹੈ ਜਦ ਤੱਕ ਮੈਂ ਇਹਦੇ ਇਹਦੇ ਨਾਲ ਹਾਂ। ਜਦ ਰਾਜਾ ਨੇ ਉਹਨੂੰ ਜੋਗਣ ਦੇਖਿਆ, ਜੋਗੀ ਦਾ ਭੇਸ ਧਾਰ ਕੇ ਆਪਣੀ ਮਾਤਾ ਕੋਲ ਆਇਆ। ਮਾਤਾ ਨੇ ਬੜਾ ਰੋਕਿਆ ਉਹਨੂੰ, ਪਿਤਾ ਨੇ ਰੋਕਣ ਦਾ ਯਤਨ ਕੀਤਾ, ਪਰ ਉਹਦੇ ਮਨ ਦੇ ਵਿੱਚ ਇੱਕੋ ਸੀ ਵੀ ਨਹੀਂ, ਮੈਂ ਕੁਛ ਨਹੀਂ, ਮੈਂ ਨਾ ਮੇਰਾ ਦੇਸ਼ ਹੈ, ਨਾ ਮੇਰਾ ਕੋਈ ਪੁੱਤਰ ਹੈ, ਇਹ ਸੰਸਾਰ ਮੇਰੇ ਵਾਸਤੇ ਮਿਥਿਆ ਹੈ, ਕੋਈ ਮੇਰਾ ਰਾਜ ਨਹੀਂ, ਮੇਰੇ ਵਾਸਤੇ ਇੰਦਰ ਦਾ ਰਾਜ ਵੀ ਕੋਈ ਮਾਇਨੇ ਨਹੀਂ ਰੱਖਦਾ, ਇਹ ਮੈਂ ਰਾਜ ਛੱਡ ਕੇ ਤੇ ਚਲਾ ਜਾਵਾਂਗਾ। ਉੱਥੇ ਜਦ ਜੰਗਲ ਦੇ ਵਿੱਚ ਜਾਂਦੇ ਨੇ ਦੋਵੇਂ, ਉਹ ਇਸਤਰੀ ਵੀ ਉਹਦੇ ਨਾਲ ਹੀ ਚਲੀ ਜਾਂਦੀ ਹੈ ਤੇ ਉੱਥੇ ਬੜੇ ਬੜੇ ਸਾਲ ਦੇ ਬ੍ਰਿਛ ਨੇ, ਉੱਥੇ ਉੱਚੇ ਉੱਚੇ ਕੰਡਿਆਂ ਵਾਲੇ ਤਲਾਬ ਨੇ ਤੇ ਤਪ ਕਰਨ ਪਧਾਰਿਆ ਤੇ ਉੱਥੇ ਬਹੁਤ ਸੁੰਦਰ ਜਿਹੜਾ ਬਨ ਬਣਿਆ, ਉੱਥੇ ਨਾ ਉੱਥੇ ਸੂਰਜ ਦੀ ਰੋਸ਼ਨੀ ਪੈਂਦੀ, ਨਾ ਚੰਦਰਮਾ ਦੀ ਚਾਨਣੀ ਆਉਂਦੀ ਹੈ, ਉੱਥੇ ਕੋਈ ਦੇਵੀ ਦੇਵਤਾ ਨਹੀਂ। ਉਹ ਕਹਿੰਦਾ ਮੈਂ ਸਾਰੇ ਦੇਵੀ ਦੇਵਤਾ ਤਿਆਗ ਕੇ ਸਿਰਫ ਇੱਕ ਪਰਮੇਸ਼ਰ ਦੀ ਆਰਾਧਨਾ ਕਰਾਂਗਾ, ਮੇਰੇ ਵਾਸਤੇ ਨਾ ਇੰਦਰ ਨਾ ਕੋਈ ਹੋਰ ਦੇਵ ਦੇਵਤਾ ਮੇਰੇ ਵਾਸਤੇ ਹੈ, ਇਹ ਮੈਂ ਸਭ ਤਿਆਗ ਦੇਣੇ ਨੇ। ਜਦੋਂ ਜੰਗਲ ਜਾਂਦੇ ਉੱਥੇ ਭਵਨ ਦੇਖਦੇ ਤੇ ਉਹ ਰਾਜਾ ਕਹਿੰਦਾ ਭਵਨ ਬਹੁਤ ਸੁੰਦਰ, ਇਹਦੇ ਅੰਦਰ ਬੈਠ ਕੇ ਤਪੱਸਿਆ ਕੀਤੀ ਜਾਵੇ, ਆਪਾਂ ਤਪੱਸਿਆ ਕਰਾਂਗੇ। ਉਹ ਅੰਦਰ ਬੈਠ ਕੇ ਉਹਦੇ ਤਪੱਸਿਆ ਕਰਨੀ ਸ਼ੁਰੂ ਕਰ ਦਿੰਦੇ ਨੇ। ਤੇ ਰਾਣੀ ਨੇ ਜਿਸ ਵਕਤ ਨੂੰ ਸਾਰੀ ਆਪਣਾ ਬੰਦਾ ਸੱਦਿਆ ਸੀ, ਭੇਤ ਭਰੀ ਗੱਲ ਦੱਸੀ ਸੀ, ਉਹਦਾ ਜਿਹੜੀ ਉਮਰ ਤੇ ਜਿਹੜੀ ਉਹਦੀ ਦਿੱਖ ਉਹ ਕਿਤੇ ਨਾ ਕਿਤੇ ਸਾਧੂ ਜੋਗੀ ਵਰਗੀ ਸੀ। ਸੋ ਜਿਵੇਂ ਸਕੀਮ ਬਣਾਈ ਸੀਗੀ ਉਹ ਉੱਥੇ ਆ ਜਾਂਦਾ ਹੈ ਤਪ ਕਰਦੇ ਕਰਦੇ ਤੇ ਰਾਣੀ ਨੂੰ ਸਮਝਾ, ਜੋਗੀ ਉੱਥੇ ਆ ਪਹੁੰਚਦਾ, ਉਸਨੇ ਮਰਨ ਵੇਲੇ ਮੈਨੂੰ ਬਚਨ ਕਹੇ ਸਨ, ਉਹ ਮੈਂ ਸੱਚ ਕਰ ਲਏ ਸਨ। ਰਾਣੀ ਉਹਨੂੰ ਕਹਿੰਦੀ ਹੈ। ਰਾਜਾ ਉੱਠ ਕੇ ਉਸਨੂੰ ਜਦੋਂ ਬੰਦਾ ਆਉਂਦਾ ਤੇ ਰਾਜਾ ਉੱਠ ਕੇ ਉਹਦੀ ਪੈਰੀਂ ਪੈਂਦਾ, ਗੁਰੂ ਸਮਝ ਕੇ ਆਪਣਾ, ਉਹਨਾਂ ਵਿਚਾਰ ਸ਼ੁਰੂ ਕਰਦਾ, ਹੇ ਰਾਜਨ, ਤੁਸੀਂ ਨਦੀ ਚੋਂ ਇਸ਼ਨਾਨ ਕਰਕੇ ਇੱਥੇ ਆ ਕੇ ਬੈਠੋ, ਤਦ ਮੈਂ ਤੁਹਾਨੂੰ ਬ੍ਰਹਮਵਾਦ ਦੀ ਗੱਲ ਸਮਝਾਵਾਂਗਾ। ਅਜਿਹੇ ਯਤਨ ਦੇ ਨਾਲ ਰਾਜਾ ਉੱਥੋਂ ਟਲਿਆ ਗਿਆ, ਨਹਾ ਧੋ ਕੇ ਵਾਪਸ ਆਇਆ।
ਜਿਹੜਾ ਦੂਸਰਾ ਬੰਦਾ ਸੀ ਉਹਨੂੰ ਉਹਨੇ ਸਮਝਾ ਕੇ ਛੱਤ ਤੇ ਚੜ੍ਹਾਤਾ। ਜਦੋਂ ਰਾਜਾ ਨਹਾਉਣ ਗਿਆ ਨਾ, ਤੇ ਉਹਨੇ ਕਿਹਾ ਵੀ ਤੂੰ ਛੱਤ ਤੇ ਚੜ੍ਹ ਜਾ, ਜਦ ਮੈਂ ਇਸ਼ਾਰਾ ਕਰਾਂਗਾ ਤੂੰ ਤਿੰਨ ਵਾਰੀ ਸਾਧੂ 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 ਕਹਿਣਾ। ਤੇ ਜਦ ਇਸ਼ਨਾਨ ਕਰਕੇ ਰਾਜਾ ਵਾਪਸ ਆਇਆ ਤੇ ਜੋਗੀ ਦੇ ਬਾਣੇ ਜੋ ਆਦਮੀ ਬੈਠਾ ਸੀ ਉਹਦੇ ਨਾਲ ਵਿਚਾਰ ਦੀ ਚੱਲੀ ਤੇ ਉਹ ਕਹਿੰਦਾ, ਸੁਣ ਰਾਜਾ, ਜਦੋਂ ਮੈਂ ਆਪਣੇ ਉੱਤੇ ਮਿੱਟੀ ਚੜ੍ਹਾ ਲਈ ਤੇ ਧਰਮਰਾਜ ਨੂੰ ਆਗਿਆ ਦਿੱਤੀ ਕਿ ਤੂੰ ਰਾਜੇ ਦੇ ਸੰਪਰਕ ਨਾ ਛੱਡ, ਇੱਥੇ ਕਿਉਂ ਆਇਆ ਹੈ? ਹੇ ਜੋਗੀ ਦੇ ਸਰਤਾਜ ਸੁਣੋ, ਮੈਨੂੰ ਸਾਰਾ ਹਾਲ ਦੱਸੋ। ਉਹ ਫਿਰ ਉਹਨੂੰ ਸਾਰੀ ਕਹਾਣੀ ਸੁਣਾਉਂਦਾ ਜੋ ਬੋਲਦਾ ਉੱਥੇ ਕੀ ਹੋਇਆ। ਉਹ ਕਹਿੰਦਾ, ਮੈਂ ਧਰਮਰਾਜ ਨੇ ਮੈਨੂੰ ਬਚਨ ਕਹੇ ਸਨ, ਉਹ ਮੈਂ ਤੁਹਾਡੇ ਕੋਲ ਕਹਿੰਦਾ ਹਾਂ। ਧਰਮਰਾਜ ਨੇ ਕਿਹਾ ਹੈ ਕਿ ਰਾਜੇ ਨੂੰ ਕਹਿਣਾ ਕਿ ਨਾ ਤੇ ਤੂੰ ਨਰਕਾਂ 'ਚ ਕਹਿਣਾ ਹੈ ਕਿ ਤੂੰ ਆਪਣੇ ਰਾਜ ਭਾਗ ਸੰਭਾਲ, ਨਹੀਂ ਤਾਂ ਤੂੰ ਨਰਕਾਂ 'ਚ ਭਰਮਦਾ ਫਿਰੇਂਗਾ। ਜਿਵੇਂ ਕਰੋੜਾਂ ਯੱਗਾਂ ਦੀ ਤਪੱਸਿਆ ਦਾ ਫਲ ਮਿਲਦਾ ਨਾ, ਉਸੇ ਤਰ੍ਹਾਂ ਸੱਚਾ ਨਿਆਂ ਕਰਨ ਦਾ ਵੀ ਜਿਹੜਾ ਫਲ ਉਹ ਸ਼ਾਸਤਰਾਂ ਦੇ ਵਿੱਚ ਦੱਸਿਆ ਗਿਆ ਹੈ। ਜੋ ਰਾਜਾ ਨਿਆਂ ਨਹੀਂ ਕਰਦਾ, ਝੂਠ ਬੋਲਦਾ ਹੈ, ਰਾਜ ਛੱਡ ਕੇ ਤਪੱਸਿਆ ਕਰਦਾ, ਨਰਕ ਵਿੱਚ ਪੈਂਦਾ ਹੈ। ਹੇ ਮਿੱਤਰ ਸੁਣੋ, ਬਿਰਧ ਮਾਤਾ ਪਿਤਾ ਨਿਤ ਦੀ ਉਹਨਾਂ ਦੀ ਸੇਵਾ ਕਰੋ, ਰਾਜ ਭਾਗ ਦੇ ਵਿੱਚ ਰਵੋ, ਬਨ ਨੂੰ ਨਾ ਜਾਓ, ਇਹੀ ਧਰਮ ਦਾ ਕਾਜ ਹੈ। ਤੇ ਰਾਜਾ ਕਹਿੰਦਾ, ਜੇ ਤੂੰ ਉਹੀ ਜੋਗੀ ਹੈ ਨਾ, ਜੇ ਤੈਨੂੰ ਧਰਮਰਾਜ ਨੇ ਵਾਪਸ ਭੇਜਿਆ ਤੇ ਤੁਰੰਤ ਆਪਣਾ ਰੂਪ ਛੁਪਾ ਲੈ ਤੇ ਬੋਲ, ਅਦਿੱਖ ਹੋ ਕੇ ਬੋਲ। ਤੇ ਜੋਗੀ ਨੇ ਇਸ ਤਰ੍ਹਾਂ ਹੀ ਕੀਤਾ। ਜੋਗੀ ਇੱਕਦਮ ਚੁੱਪ ਹੋ ਕੇ ਸਮਾਧੀ ਲਾ ਕੇ ਬੈਠ ਕੇ ਤੇ ਉੱਤੇ ਜਿਹੜਾ ਬੰਦਾ ਲੁਕੋਇਆ ਸੀ ਉਹਨੇ ਤਿੰਨ ਵਾਰੀ ਸੱਤ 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 ਕਿਹਾ। ਜਗਤ ਵਿੱਚ ਜਿਉਣਾ ਸੌਖਾ ਨਹੀਂ, ਪਰ ਇਹ ਦੋਵੇਂ ਕੰਮ ਕਰਨੇ ਕਠਿਨ ਹਨ। ਸਵੇਰੇ ਰਾਜਾ ਜੀ ਤੂੰ ਰਾਜ ਪ੍ਰਬੰਧ ਸਾਂਭੇਂਗਾ ਤੇ ਰਾਤ ਨੂੰ ਤੂੰ ਭਗਤੀ ਕਰਿਆ ਕਰੀਂ। ਰਾਜੇ ਨੂੰ ਜਦ ਆਕਾਸ਼ਬਾਣੀ ਹੋਈ, ਉਹਨੇ ਸੁਣਿਆ ਵੀ ਜਿਵੇਂ ਆਕਾਸ਼ ਗੂੰਜਿਆ, ਰਾਜੇ ਨੇ ਉਸ ਗੱਲ ਨੂੰ ਮਨ 'ਚ ਸੱਚ ਮੰਨ ਕੇ ਆਪਣੇ ਵਾਪਸ ਆ ਗਿਆ ਤੇ ਆ ਕੇ ਤੇ ਸਵੇਰੇ ਜਿਹੜਾ ਰਾਜ ਭਾਗ ਬਿਲਕੁਲ ਧਰਮ ਨਾਲ, ਨਿਆਂ ਨਾਲ ਸਾਂਭਦਾ ਸੀ, ਟੈਕਸ ਘਟਾਏ, ਸਭ ਕੁਝ ਉਹਨੇ ਜਦ ਜੋ ਪੁੱਠੇ ਕੰਮ ਸਾਰੇ ਬੰਦ ਕੀਤੇ ਤੇ ਰਾਤ ਨੂੰ ਸਿਮਰਨ ਕਰਿਆ ਕਰਦਾ ਸੀ। ਸੋ ਇਸ ਤਰ੍ਹਾਂ ਰਾਣੀ ਨੇ ਤੇ ਉਹਦੇ ਮੰਤਰੀ ਨੇ ਇੱਕ ਚਰਿੱਤਰ ਖੇਡ ਕੇ ਕਿਸ ਤਰ੍ਹਾਂ ਉਸ ਭਟਕੇ ਹੋਏ ਰਾਜੇ ਨੂੰ ਸਿੱਧੇ ਰਾਹ ਤੇ ਲਿਆਂਦਾ ਹੈ। ਇਹ ਵਿਸ਼ਾ ਬਹੁਤ ਲੰਬਾ ਜਿਹੜਾ ਰਾਜੇ ਦਾ ਦੂਸਰਾ ਭਾਗ ਹੈ ਨਾ, ਇਹਦੇ ਵਿੱਚ ਰਾਜੇ ਦੇ ਕਰਮ ਦੱਸੇ ਨੇ ਕੀ ਹੋਣੇ ਚਾਹੀਦੇ ਨੇ। ਜੇ ਇਸ ਤਰ੍ਹਾਂ ਦੇ ਚਰਿੱਤਰ ਇਹ ਕਿਤੇ ਪੜ੍ਹਾਏ ਜਾਣ, ਬਾਦਲਾਂ ਉਹਨਾਂ ਦੇ ਕਿਤੇ ਕੰਨੀ ਪੈ ਜਾਣੀ ਹੈ, ਕਿਸੇ ਨੂੰ ਸਮਝ ਆ ਜਾਵੇ, ਕਿਤੇ ਕਿਸੇ ਨਾ ਕਿਸੇ ਦਾ ਮਨ ਬਦਲ ਜਾਵੇ ਤੇ ਚੰਗਾ ਰਾਜ ਪ੍ਰਬੰਧ ਆ ਜਾਵੇ ਤੇ ਸਾਡੀ ਵੀ ਜਿਹੜੀ ਪੰਜਾਬ ਦੀ ਜੋ ਦੁਨੀਆ ਦੀ ਜਿਹੜੀ ਜਾਨ ਸੌਖੀ ਹੋ ਸਕਦੀ ਹੈ। ਪਰ ਇਹ ਪੜ੍ਹਾਏ ਨਹੀਂ ਜਾ ਰਹੇ, ਦਿੱਕਤ ਇਹ ਹੋਈ ਹੈ। ਦੇਖੋ, ਚਰਿੱਤਰ ਸਾਰਾ ਔਰ ਸਾਰਾ ਗੁਰਮਤਿ ਦੇ ਉੱਤੇ ਆਧਾਰਿਤ ਹੈ। ਸਾਰੇ ਜੋ ਵਾਦ ਹੈ, ਤਾਂ ਹੀ ਬੇਨਤੀ ਕੀਤੀ ਸੀ ਅਗਰ ਇਹ ਚਰਿੱਤਰ ਖੁੱਲ੍ਹ ਕੇ ਸਮਝਣਾ ਹੈ ਤੇ ਅੱਠ ਸਾਢੇ ਅੱਠ ਘੰਟੇ ਦਾ ਸਮਾਂ ਆਪਾਂ ਨੂੰ ਚਾਹੀਦਾ, ਕਿਉਂਕਿ ਕੱਲੀ ਕੱਲੀ ਪੰਕਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਲੈ ਕੇ ਇਹਦੀ ਵਿਆਖਿਆ ਹੋਵੇ। ਸੋ ਖੈਰ ਇਸ ਪ੍ਰਕਾਰ ਰਾਣੀ ਨੇ ਕੀ ਕੀਤਾ, ਚਰਿੱਤਰ ਖੇਡਿਆ ਹੈ ਕਿ ਆਪਣੇ ਰਾਜੇ ਨੂੰ ਜੋ ਭਟਕਿਆ ਸੀ ਉਹਨੂੰ ਵਾਪਸ ਘਰ ਲੈ ਕੇ ਆਉਂਦਾ ਹੈ। ਉਹ ਹੁਣ ਰਾਜ ਭਾਗ ਵੀ ਕਰਦਾ ਹੈ ਤੇ ਭਗਤੀ ਵੀ ਕਰਦਾ ਹੈ। ਉਹਨੇ ਰਾਜੇ ਦਾ ਜੀਵਨ ਬਚਾ ਲਿਆ ਗਰਕਣ ਤੋਂ, ਉਹਨੇ ਰਾਜੇ ਦਾ ਜੀਵਨ ਬਚਾ ਲਿਆ ਭਟਕਣ ਤੋਂ। ਸੋ ਇਸੇ ਪ੍ਰਕਾਰ ਦੇ ਚਰਿੱਤਰ ਹੁੰਦੇ ਨੇ, ਕੁਛ ਊਚ ਵੀ ਹੁੰਦੇ ਨੇ, ਕੁਛ ਨੀਚ ਵੀ ਹੁੰਦੇ ਨੇ। ਜਿਹੜੀਆਂ ਜਿਵੇਂ ਕਹਿੰਦਾ ਕਿ ਔਰਤ ਅਗਰ ਚਾਹੇ ਤੇ ਘਰ ਨੂੰ ਨਰਕ ਬਣਾ ਦੇਵੇ, ਚਾਹੇ ਤੇ ਸਵਰਗ ਬਣਾ ਦੇਵੇ। ਜੇ ਉਹ ਰਾਣੀ ਸੂਝਵਾਨ ਨਾ ਹੁੰਦੀ ਤਾਂ ਰਾਜਾ ਤਪ ਨੂੰ ਚੱਲ ਜਾਂਦਾ, ਸਭ ਕੁਝ ਖਤਮ ਹੋ ਜਾਂਦਾ। ਪਰ ਰਾਣੀ ਸੂਝਵਾਨ ਸੀ, ਰਾਜੇ ਨੂੰ ਮੋੜ ਕੇ ਲੈ ਵੀ ਆਈ ਔਰ ਉਹਨੂੰ ਭਗਤੀ ਤੋਂ ਭਟਕਾਇਆ ਵੀ ਨਹੀਂ ਹੈ। ਉਹ ਦਿਨੇ ਆਪਣਾ ਰਾਜ ਭਾਗ ਬਿਲਕੁਲ ਨਿਆਜ਼ ਕਰਦਾ ਹੈ, ਧਰਮ ਦੇ ਨਾਲ ਰਾਜ ਚਲਾਉਂਦਾ ਹੈ ਤੇ ਰਾਤ ਨੂੰ ਆਪਣੀ ਤਪੱਸਿਆ ਕਰਦਾ ਹੈ। ਸੋ ਅਸੀਂ ਵੀ ਸੰਸਾਰ ਦੇ ਵਿੱਚ ਇਸੇ ਪ੍ਰਕਾਰ ਵਿਚਰਨਾ, ਜੰਗਲਾਂ 'ਚ ਜਾਣ ਦੀ ਲੋੜ ਨਹੀਂ। ਦਿਨੇ ਆਪਣਾ ਕੰਮ ਕਾਰ ਕਰੋ, ਬੱਚੇ ਪਾਲੋ, ਸਮਾਂ ਮਿਲੇ। ਤੇਰੇ ਮਨ ਐਸੋ ਕਰ ਸੰਨਿਆਸਾ, ਬੰਸੇ ਸਦਨ ਸਭੈ ਕਰ ਸਮਝੋ ਮਨ ਹੀ ਮਾਹੇ ਉਦਾਸਾ। ਮੰਨਣਾ ਹੀ ਹੈ ਨਾ, ਮੰਨ ਲਓ ਕਿ ਜੰਗਲ 'ਚ ਬੈਠੇ ਆ। ਮੰਨਣਾ ਹੀ ਹੈ, ਮੰਨ ਲਓ ਕਿਸੇ ਘਰ 'ਚ ਨਹੀਂ ਬੈਠੇ। ਹੁਣ ਪੁੱਤਰ ਮੰਨੇ ਤੇ ਮੇਰਾ ਪਿਓ ਹੈ, ਨਹੀਂ ਮੰਨੇ ਤਾਂ ਨਹੀਂ ਪਿਓ। ਕਹਿੰਦਾ ਜਾ ਮੈਨੂੰ ਆਪਣਾ ਪੁੱਤਰ ਹੀ ਨਹੀਂ ਮੰਨਦਾ। ਗੱਲ ਤੇ ਮੰਨਣ ਦੀ ਹੈ, ਮੰਨਣ ਕਰਨ ਦੀ ਹੈ। ਸੋ ਮੰਨ ਲਓ ਕਿ ਸਾਡਾ ਘਰ ਹੀ ਜੰਗਲ ਹੈ ਔਰ ਇੱਥੇ ਬਹਿ ਕੇ ਤਪੱਸਿਆ ਕਰਨੀ ਹੈ, ਇੱਥੇ ਸਤ ਨੂੰ ਪ੍ਰਾਪਤ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।